ਸਾਡੇ ਬਰਨਾਲਾ ਦੇ ਮਾਣਯੋਗ ਐਸਐਸਪੀ ਸਾਹਿਬ ਸ਼੍ਰੀ ਮੁਹੰਮਦ ਸਰਫਰਾਜ਼ ਆਲਮ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਬਰਨਾਲਾ ਪੁਲਿਸ ਵੱਲੋਂ ਜਿਹੜੀ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਚਲਾਈ ਹੋਈ ਆ, ਉਹਦੇ ਵਿੱਚ ਸਾਡੇ ਥਾਣਾ ਸਿਟੀ 2 ਦੇ ਐਸਐਚਓ ਸਬ ਇੰਸਪੈਕਟਰ ਚਰਨਜੀਤ ਸਿੰਘ ਤੇ ਉਹਨਾਂ ਦੀ ਟੀਮ ਨੂੰ ਇੱਕ ਚੰਗੀ ਕਾਮਯਾਬੀ ਹਾਸਲ ਹੋਈ ਹੈ। ਇਹਦੇ ਵਿੱਚ ਸਾਡੇ ਥਾਣਾ ਸਿਟੀ 2 ਦੇ ਰਜੀਵ ਕੁਮਾਰ ਏਐਸਆਈ, ਉਹਨਾਂ ਨੇ ਨਾਕਾਬੰਦੀ ਕੀਤੀ ਹੋਈ ਸੀ। ਗਰਚਾ ਰੋਡ ਤੇ ਉਹਨਾਂ ਨੂੰ ਕੁਝ ਸ਼ੱਕੀ ਜਿਹੜੇ ਨੌਜਵਾਨ ਦਿਖੇ, ਜਿਨ੍ਹਾਂ ਦੇ ਕਿ ਮੋਟਰਸਾਈਕਲ ਦੀ ਨੰਬਰ ਪਲੇਟ ਨੂੰ ਗਾਰਾ ਲੱਗਿਆ ਹੋਇਆ ਸੀਗਾ। ਉਹਨਾਂ ਦੀ ਟੀਮ ਨੇ ਫੁਰਤੀ ਦੇ ਨਾਲ ਇਹਨਾਂ ਨੂੰ ਜਿਹੜਾ ਕਾਬੂ ਕੀਤਾ, ਜਿਹਦੇ ਵਿੱਚ ਇੱਕ ਨੌਜਵਾਨ ਜਿਹੜਾ ਮੌਕੇ ਤੋਂ ਫਰਾਰ ਹੋ ਗਿਆ ਸੀ ਤੇ ਦੋ ਨੌਜਵਾਨ ਉਹਨਾਂ ਨੇ ਕਾਬੂ ਕਰ ਲਏ ਸੀ। ਉਹ ਜਿਹੜੇ ਦੋਨੋਂ ਨੌਜਵਾਨ ਨੇ, ਇਹਨਾਂ ਦਾ ਨਾਮ ਪ੍ਰਦੀਪ ਸਿੰਘ ਤੇ ਸੁਖਵਿੰਦਰ ਸਿੰਘ, ਦੋਨੋਂ ਫਰਵਾਹੀ ਦੇ ਰਹਿਣ ਵਾਲੇ ਆ। ਇਹਨਾਂ ਪਾਸੋਂ ਰੌਡ ਤੇ ਇੱਕ ਕਿਰਪਾਨ, ਹੋਰ ਮਾਰੂ ਹਥਿਆਰ ਜਿਹੜੇ ਬਰਾਮਦ ਹੋਏ ਸੀ। ਇਹਨਾਂ ਨੇ ਆਪਣੀ ਪੁੱਛਗਿੱਛ ਦੱਸਿਆ ਕਿ ਕਾਫੀ ਜ਼ਿਆਦਾ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵਿੱਚ ਸ਼ਾਮਿਲ ਨੇ। ਇਹਨਾਂ ਦੇ ਖਿਲਾਫ ਮੁਖਬਰੀ ਦੇ ਆਧਾਰ ਤੇ ਮੁਕੱਦਮਾ ਨੰਬਰ 364 ਅਧੀਨ ਧਾਰਾ 304, 111 ਤੇ 112 ਬੀਐਨਐਸ ਥਾਣਾ ਸਿਟੀ 2 ਬਰਨਾਲਾ ਦਰਜ ਕਰਕੇ ਜਿਹੜੀ ਤਫਤੀਸ਼ ਅਮਲ ਵਿੱਚ ਲਿਆਂਦੀ ਗਈ ਸੀ। ਦੌਰਾਨੇ ਤਫਤੀਸ਼ ਜਿਹੜਾ ਦੋਸ਼ੀ ਮੌਕੇ ਤੋਂ ਭੱਜ ਗਿਆ ਸੀ, ਉਹ ਵੀ ਗ੍ਰਿਫਤਾਰ ਕਰ ਲਿਆ ਗਿਆ, ਜਿਹਦਾ ਨਾਂ ਜਸ਼ਨਪ੍ਰੀਤ ਸਿੰਘ ਹੈ। ਇਹ ਵੀ ਫਰਵਾਹੀ ਪਿੰਡ ਦਾ ਰਹਿਣ ਵਾਲਾ। ਤੇ ਫਰਦਰ ਇਹਨਾਂ ਤੋਂ ਜਿਹੜਾ ਤਫਤੀਸ਼ ਦੇ ਦੌਰਾਨ ਇੱਕ ਖੋਹ ਕੀਤਾ ਹੋਇਆ ਮੋਟਰਸਾਈਕਲ ਤੇ ਇੱਕ ਮੋਬਾਈਲ ਫੋਨ, ਇਹ ਜਿਹੜਾ ਸਨੈਚ ਕੀਤਾ ਹੋਇਆ ਇਹਨਾਂ ਤੋਂ ਬਰਾਮਦ ਕੀਤਾ ਗਿਆ। ਇਹ ਜਿਹੜਾ ਮੋਬਾਈਲ ਫੋਨ ਹੈ, ਇਹਨਾਂ ਨੇ ਫਰਵਾਹੀ ਰੋਡ ਦੇ ਉੱਤੇ ਇੱਕ ਵਿਅਕਤੀ ਤੋਂ ਸਨੈਚ ਕੀਤਾ ਸੀ। ਇਸ ਤੋਂ ਇਲਾਵਾ ਹੁਣ ਤੱਕ ਦੀ ਪੁੱਛਗਿੱਛ 'ਚ ਇਹਨਾਂ ਨੇ ਹੋਰ ਵੀ ਕਾਫੀ ਜ਼ਿਆਦਾ ਜਿਹੜੀਆਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਮੰਨੀਆਂ ਨੇ, ਜਿਵੇਂ ਇਹਨਾਂ ਨੇ ਹੰਡਿਆਇਆ ਰੋਡ ਤੇ ਇੱਕ ਆਈਸਕ੍ਰੀਮ ਵੇਚਣ ਵਾਲੇ ਵਿਅਕਤੀ ਤੋਂ 1800 ਰੁਪਇਆ ਖੋਹਿਆ ਸੀਗਾ ਤੇ ਖੁੱਡੀ ਰੋਡ ਤੇ ਇੱਕ ਵਿਅਕਤੀ ਤੋਂ 2000 ਰੁਪਈਆ ਤੇ ਇੱਕ ਮੋਬਾਈਲ ਫੋਨ ਇਹਨਾਂ ਨੇ ਖੋਹਿਆ ਸੀ। ਇਹ ਕਿਰਪਾਨ ਵਗੈਰਾ, ਹੋਰ ਰਾਡਾਂ ਵਗੈਰਾ ਦਿਖਾ ਕੇ ਤੇ ਆਮ ਜਿਹੜੇ ਭੋਲੇ ਭਾਲੇ ਵਿਅਕਤੀ ਨੇ, ਉਹਨਾਂ ਤੋਂ ਕੋਈ ਵੀ ਮਿਲ ਜਾਂਦਾ ਸੀ ਸਮਾਨ, ਕੋਈ ਕੈਸ਼, ਕੋਈ ਮੋਬਾਈਲ ਫੋਨ ਜਾਂ ਕੋਈ ਹੋਰ, ਇਹ ਜਿਹੜਾ ਸਨੈਚ ਕਰ ਲੈਂਦੇ ਸੀ। ਤੇ ਫਰਦਰ ਵੀ ਸਾਨੂੰ ਜਿਹੜਾ ਇਹਦੇ ਵਿੱਚ ਹੋਰ ਬਰਾਮਦਗੀਆਂ ਤੇ ਖੁਲਾਸੇ ਹੋਣ ਦੀ ਆਸ ਹੈ।
ਸਰ, ਪਹਿਲਾਂ ਵੀ ਰਿਮਾਂਡ ਹੈਗਾ ਜੀ ਇਹਨਾਂ ਦਾ ਪਰਚੇ?
ਇਹਨਾਂ ਦੇ ਉੱਤੇ ਹੁਣ ਚੈੱਕ ਕੀਤਾ ਜਾ ਰਿਹਾ, ਇਹਨਾਂ ਦੇ ਉੱਤੇ ਪਹਿਲਾਂ ਵੀ ਪਰਚੇ ਹੈਗੇ।
ਤੇ ਰਿਮਾਂਡ ਵਗੈਰਾ ਜੀ?
ਇਹ ਜਿਹੜਾ ਮੋਟਰਸਾਈਕਲ ਹੈ ਜੀ, ਇਹਦੀ ਓਨਰਸ਼ਿਪ ਬਾਰੇ ਤਾਂ ਹਲੇ ਚੈੱਕ ਕੀਤਾ ਜਾ ਰਿਹਾ, ਇਹਨਾਂ ਦਾ ਖੁਦ ਦਾ ਨਹੀਂ ਹੋ ਸਕਦਾ ਇਹ ਮੋਟਰਸਾਈਕਲ ਵੀ ਇਹਨਾਂ ਨੇ ਸਨੈਚ ਕੀਤਾ ਹੋਵੇ।
ਤੇ ਰਿਮਾਂਡ ਸਰ?
ਇਹਨਾਂ ਦਾ ਰਿਮਾਂਡ ਜਿਹੜਾ ਲਿਆ ਗਿਆ, 2 ਦਿਨ ਦਾ ਰਿਮਾਂਡ ਜਿਹੜਾ ਅਸੀਂ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਦਿਆ।
ਸਰ, ਲੱਗਦਾ ਕਿ ਹੋਰ ਵੀ ਖੁਲਾਸੇ ਹੋਣਗੇ ਜੀ?
ਜੀ ਬਿਲਕੁਲ, ਹਾਲੇ ਤਾਂ ਸ਼ੁਰੂਆਤੀ ਪੁੱਛਗਿੱਛ ਹੈ। ਹਾਲੇ ਇਹਨਾਂ ਦੇ ਸਾਨੂੰ ਗੈਂਗ ਦੇ ਹੋਰ ਵੀ ਸਾਨੂੰ ਪਤਾ ਲੱਗਿਆ ਹੈ ਇਹਨਾਂ ਦੀ ਜੋ ਸ਼ੁਰੂਆਤੀ ਤਫਤੀਸ਼ ਤੋਂ ਕਿ ਇਹਨਾਂ ਦੀ ਗੈਂਗ ਵਿੱਚ ਹੋਰ ਵੀ ਮੈਂਬਰ ਸ਼ਾਮਲ ਨੇ, ਜਿਹੜੇ ਮਿਲ ਜੁਲ ਕੇ ਸਾਰੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ। ਹੋਰ ਵੀ ਅਸੀਂ ਇਸ ਗੈਂਗ ਦੇ ਮੈਂਬਰਾਂ ਨੂੰ ਗ੍ਰਿਫਤਾਰ ਕਰਾਂਗੇ।
ਲੱਗਦਾ ਵੀ ਠੱਲ ਪਊਗੀ ਜੀ ਹੁਣ ਇਹਨਾਂ ਨਾਲ ਜਿਵੇਂ ਸ਼ਹਿਰ 'ਚ?
ਜੀ ਬਿਲਕੁਲ, ਜੀ ਬਿਲਕੁਲ, ਜਦੋਂ ਇੱਕ ਗਰੋਹ ਫੜਿਆ ਜਾਂਦਾ, ਉਹਦੇ ਨਾਲ ਜਿਹੜੀਆਂ ਵਾਰਦਾਤਾਂ ਦੇ ਵਿੱਚ ਠੱਲ ਤਾਂ ਪੈਂਦੀ ਹੋਈ ਹੈ। ਤੇ ਆਪਾਂ ਇਹਦੇ ਵਿੱਚ ਜੋ ਸਾਡੀ ਬੀਐਨਐਸ ਜੋ ਨਵੇਂ ਕਾਨੂੰਨ ਆਏ ਨੇ, ਉਹਦੇ ਵਿੱਚ 111 ਤੇ 112 ਜਿਹੜੀਆਂ ਧਾਰਾਂ ਨੇ, ਇਹ ਨਵੀਆਂ ਐਡ ਹੋਈਆਂ ਨੇ, ਜਿਹੜੀਆਂ ਕਿ ਆਰਗੇਨਾਈਜ਼ਡ ਕ੍ਰਾਈਮ ਦੇ ਬਾਰੇ ਡੀਲ ਕਰਦੀਆਂ ਨੇ। ਪਹਿਲਾਂ ਆਈਪੀਸੀ ਵਿੱਚ ਇਹ ਧਾਰਾਵਾਂ ਨਹੀਂ ਸੀ ਹੁੰਦੀਆਂ। ਇਹ ਕਾਫੀ ਸਖਤ ਧਾਰਾਵਾਂ ਨੇ, ਇਹਨਾਂ ਦੇ ਅਧੀਨ ਵੀ ਅਸੀਂ ਜਿਹੜਾ ਇਹ ਪਰਚੇ 'ਚ ਐਡ ਕੀਤੀ।
ਬਰਨਾਲਾ ਪੁਲਿਸ ਇਹ ਪ੍ਰਾਪਤੀ ਬਰਨਾਲਾ ਪੁਲਿਸ ਦੀ ਬਹੁਤ ਹੀ ਜ਼ਿਆਦਾ ਵਧੀਆ ਜੀ।
ਜੀ ਬਿਲਕੁਲ, ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਰੀ ਬਰਨਾਲਾ ਪੁਲਿਸ ਕਾਫੀ ਜਿਹੜੀ ਮਿਹਨਤੀ ਨਾਲ ਕੰਮ ਕਰ ਰਹੀ ਹੈ, ਚਾਹੇ ਉਹ ਯੁੱਧ ਨਸ਼ਿਆਂ ਵਿਰੁੱਧ ਹੋਵੇ, ਚਾਹੇ ਹੋਰ ਜਿਹੜੇ ਇਹੋ ਜਿਹੇ ਅਨਸਰਾਂ ਦੇ ਖਿਲਾਫ।
ਸਰ, ਇਹਨਾਂ ਦੀ ਉਮਰ ਕਿੰਨੀ ਲੱਗਦੀ ਹੈ ਇਹਦੇ ਨਾਲ?
ਇਹ ਹਾਲੇ ਨੌਜਵਾਨ ਹੀ ਨੇ ਜੀ, ਟੀਨੇਜ ਜਿਹੜੇ ਇਹਨਾਂ ਦਾ ਏਜ ਹੈ।
ਇਹਨਾਂ 'ਚ ਕੋਈ ਲੱਗਦਾ ਵੀ ਇਹ ਨਸ਼ੇੜੀ ਹੋਣਗੇ?
ਇਹ ਆਪਾਂ ਹੁਣ ਜਦੋਂ ਮੈਡੀਕਲ ਕਰਾਵਾਂਗੇ, ਜੋ ਟੈਸਟ 'ਚ ਕਲੀਅਰ ਹੋਵੇਗਾ।
ਠੀਕ ਹੈ ਸਰ, thank you.
ਸ਼ੁਕਰੀਆ।